ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕੱਟਦੇ ਹਾਂ ਸਟਰੇਟ ਸਲਵਾਰ। ਦੂਹਰਾ ਕਰਾਂਗੇ ਪਹਿਲਾਂ ਆਪਾਂ ਲੰਬੇ ਲੋਟ। ਹਾਂਜੀ, ਆਪਾਂ ਚਾਰੇ ਤਹਿਆਂ ਮੋੜ ਕੇ ਲਾਉਣੀਆਂ ਨੇ ਤੇ ਬੰਦ ਵਾਲੀ ਸਾਈਡ ਆਪਾਂ ਮੂਹਰੀ ਰੱਖਾਂਗੇ, ਇੱਧਰਲੀ ਸਾਈਡ, ਖੁੱਲ੍ਹੀ ਸਾਈਡ ਆਪਾਂ ਕੱਟਾਂਗੇ। ਆਹ ਆਪਾਂ ਨੇ ਕਾਣ ਕੱਢਿਆ ਇਹਦਾ, ਜਿਹੜਾ ਸਹੀ ਕਰ ਲਾਂਗੇ। ਇਹਨਾਂ ਦੀ ਮੂਹਰੀ ਹੈਗੀ ਹੈ ਸੱਤ ਇੰਚ ਤੇ ਆਪਾਂ ਡੇਢ ਇੰਚ ਵਧਾ ਕੇ ਰੱਖਾਂਗੇ, ਸਾਢੇ ਅੱਠ ਇੰਚ। ਸਲਵਾਰ ਦੀ ਲੰਬਾਈ ਹੈਗੀ ਹੈਗੀ ਸਾਢੇ ਬੱਤੀ ਇੰਚ ਤੇ ਆਪਾਂ ਨੇ ਸਾਢੇ ਬੱਤੀ ਚੋਂ ਪੰਜ ਇੰਚ ਬੈਲਟ ਦਾ ਕੱਢਾਂਗੇ ਆਪਾਂ ਤੇ ਸਾਢੇ ਸਤਾਈ ਰਹਿ ਜਾਊਗਾ ਤੇ ਇੱਕ ਇੰਚ ਆਪਣੇ ਉੱਪਰਲੀ ਸਿਉਣ ਚ ਤੇ ਨੀਚੇ ਵਾਲੀ ਸਿਉਣ ਚ ਦੋਨਾਂ ਚ ਆਊਗਾ। ਸਾਢੇ ਅਠਾਈ ਦੀ ਕੱਟ ਕਰਨੀ। ਇਹਦੇ ਚ ਆਪਾਂ ਕੁੰਦੀਆਂ ਪਾਵਾਂਗੇ ਪੰਦਰਾਂ ਇੰਚ ਤੇ। ਪਾਵਾਂਗੇ। ਹਾਂਜੀ, ਇਹਦੀ ਆਪਾਂ ਸਵਾ ਇੰਚ ਦੀ ਕਾਟ ਪਾਵਾਂਗੇ ਇੱਥੋਂ। ਤੇ ਇੱਥੋਂ ਆਪਾਂ ਪੰਜ ਇੰਚ ਤੋਂ ਚੱਕਾਂਗੇ ਕਾਟ ਇਹਦੀ। ਇਹਦੇ ਨਾਲ ਸਲਵਾਰ ਡਿੱਗਦੀ ਨਹੀਂ ਹੈਗੀ ਮੋਹਰੀਆਂ ਤੇ, ਸਿੱਧੀ ਖੜੀ ਰਹਿੰਦੀ ਹੈ। ਹਾਂਜੀ, ਵੈਸੇ ਤਾਂ ਇਹ ਸਿੱਧੀਆਂ ਕੁੰਦੀਆਂ ਪੈ ਜਾਂਦੀਆਂ ਨੇ, ਇਹਦੀ ਲੰਬਾਈ ਘੱਟ ਹੈਗੀ, ਇਹਦੇ ਕਰਕੇ ਆਪਾਂ ਅਲੱਗ ਤੋਂ ਕੱਪੜਾ ਲਵਾਂਗੇ ਆਹ।
ਆਪਾਂ ਸਤਾਈ ਇੰਚ ਰੱਖਿਆ ਇਹਦਾ ਫੇਰ। ਹਾਂਜੀ, ਇਹਦਾ ਫੇਰ ਘੱਟ ਵੀ ਜਾਂਦਾ, ਪੱਚੀ ਛੱਬੀ ਤੱਕ ਵੀ ਰਹਿ ਜਾਂਦਾ। ਇਹਨਾਂ ਦੀ ਬੈਲਟ ਵੱਡੀ ਹੈ, ਤਾਂ ਕਰਕੇ ਆਪਾਂ ਸਤਾਈ ਇੰਚ ਦਾ ਲੈਤਾ ਤੇ ਇੱਥੋਂ ਆਪਾਂ ਨੇ ਨੌਂ ਇੰਚ ਦੀ ਝੋਲੀ ਲੈਤੀ ਹੈ ਆਸਣ। ਠੀਕ ਹੈ। ਹਾਂਜੀ, ਆਪਣੀ ਬੈਲਟ ਹੈਗੀ ਹੈ ਪੱਚੀ ਇੰਚ ਦੀ, ਡੇਢ ਇੰਚ ਆਪਾਂ ਵੱਧ ਰੱਖਾਂਗੇ, ਸਾਢੇ ਛੱਬੀ ਰੱਖਾਂਗੇ। ਸਾਢੇ ਸੱਤ ਆਪਾਂ ਨੇ ਲੰਬਾਈ ਲੈਣੀ ਹੈ। ਪੰਜ ਇੰਚ ਦੀ ਬੈਲਟ ਤਿਆਰ ਕਰਾਂਗੇ ਆਪਾਂ, ਢਾਈ ਇੰਚ ਸਿਉਣ ਵਾਸਤੇ ਤੇ ਨੀਫੇ ਵਾਸਤੇ ਰਹਿ ਜੂਗੀ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।